ਹਾਂਜੀ ਸਰ ਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮਾਹੀ ਸਾਹਿਬ, ਆਪ ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਫੇਟ ਮੇਲੇ ਨੂੰ ਤੁਸੀਂ ਅੱਜ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਏ ਹੋ। ਪਹਿਲਾਂ ਵੀ, ਅੱਗੇ ਵੀ ਮੈਂ ਤੁਹਾਡੇ ਨਾਲ ਇਸ ਗੱਲ ਸ਼ੇਅਰ ਕੀਤੀ ਸੀਗੀ ਕਿ ਵੀ ਇਸ ਸਾਲ ਅਸੀਂ ਇਹ ਜਿਹੜਾ ਫੇਟ ਮੇਲਾ ਆ, ਆਮ ਬੰਗਾ ਇਲਾਕੇ ਦੇ ਲੋਕਾਂ ਲਈ ਓਪਨ ਕਰਾਂਗੇ ਔਰ ਅਸੀਂ ਇਹ ਕੀਤਾ। ਬਹੁਤ ਹੀ ਵਧੀਆ ਹੰਗਾਰਾ ਜਿਹੜਾ ਆ ਉਹ ਲੋਕਾਂ ਨੇ ਦਿੱਤਾ ਆ ਔਰ ਵਿਦਿਆਰਥੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇੰਨੀ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਇਸ ਮੇਲੇ ਦਾ ਆਨੰਦ ਮਾਣ ਰਹੇ ਨੇ। ਔਰ ਬਹੁਤ ਵਧੀਆ, ਜਿਹੜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਉਹ ਇਹ ਆ ਕਿ ਵੀ ਜਿੰਨੇ ਵੀ ਮਨੋਰੰਜਨ ਦੇ ਸਟਾਲ ਲੱਗੇ ਹੋਏ ਨੇ ਇੱਥੇ, ਉਹ ਸਾਰਾ ਕਾਲਜ ਦੇ ਵਿਦਿਆਰਥੀਆਂ ਵੱਲੋਂ ਇਹਦਾ ਪ੍ਰਬੰਧ ਕੀਤਾ ਗਿਆ। ਜਿੰਨਾ ਐਂਟਰਟੇਨਮੈਂਟ ਦਾ ਅਹ, ਚੱਲ ਰਿਹਾ ਸਟੇਜ ਤੋਂ ਪ੍ਰੋਗਰਾਮ, ਉਹ ਵੀ ਸਾਡੇ ਹੀ ਕਾਲਜ ਦੇ ਵਿਦਿਆਰਥੀ ਜਿਹੜੇ ਆ ਉਹ ਰੰਗਾ ਰੰਗ ਪ੍ਰੋਗਰਾਮ ਜਿਹੜਾ ਪੇਸ਼ ਕਰ ਰਹੇ ਨੇ ਔਰ ਬਹੁਤ ਚੰਗਾ ਹੰਗਾਰਾ ਮਿਲਿਆ ਹੈਗਾ। ਤੇ ਅਸੀਂ ਤੁਹਾਡੇ ਵੀ ਤਹਿ ਦਿਲੋਂ ਧੰਨਵਾਦੀ ਹਾਂ ਕਿ ਵੀ ਹਮੇਸ਼ਾ ਹੀ ਤੁਸੀਂ ਸਾਡੇ ਇਸ ਜਿਹੜਾ ਵੀ ਕੋਈ ਕਾਲਜ ਦਾ ਪ੍ਰੋਗਰਾਮ ਹੋਵੇ, ਉਹਨੂੰ ਕਵਰ ਕਰਨ ਲਈ ਇੱਥੇ ਪਹੁੰਚਦੇ ਹੋ। ਮੈਂ ਜਿੱਥੇ ਵਿਦਿਆਰਥੀਆਂ ਦੇ ਇੰਨੇ ਉਤਸ਼ਾਹ ਲਈ ਇਲਾਕਾ ਨਿਵਾਸੀਆਂ ਨੂੰ ਜੀ ਆਇਆਂ ਵੀ ਆਖਦਾ, ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਵੀ ਸਾਡੇ ਇਸ ਕਾਲਜ ਦੇ ਵਿੱਚ ਜੇ ਅਸੀਂ ਇੱਕ ਨਵਾਂ ਕੋਈ ਉੱਦਮ ਸ਼ੁਰੂ ਕੀਤਾ ਤੇ ਉਹ ਬਹੁਤ ਚੰਗਾ, ਬੜੇ ਪੋਜ਼ਿਟਿਵ ਰਿਸਪਾਂਸ ਦੇ ਰਹੇ ਨੇ। ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਲਾਕਾ ਨਿਵਾਸੀ, ਸਾਡੇ ਨੌਜਵਾਨ ਜਿਹੜੇ ਹੈਗੇ ਨੇ ਵਿਦਿਆਰਥੀ, ਜਿਹੜੇ ਬਾਹਰਲੇ ਆ ਚਾਹੇ ਇੱਥੇ ਦੇ ਆ, ਉਹ ਜੇ ਵਧੀਆ ਰਿਸਪਾਂਸ ਇਸੇ ਤਰ੍ਹਾਂ ਦਾ ਦੇਣਗੇ, ਅਸੀਂ ਇਹਨੂੰ ਹੋਰ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਸਟੇਜ ਤੋਂ ਵੀ ਔਰ ਜਿਹੜੇ ਮਨੋਰੰਜਨ ਦੇ ਸਾਡੇ ਸਟਾਲ ਲੱਗੇ ਹੋਏ ਨੇ, ਉਹਨਾਂ ਨੂੰ ਵੀ ਹੋਰ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੇ ਆਊਟਸਾਈਡਰ ਹੈਗੇ ਆਏ ਇਹ ਮੇਲੇ ਦੇ ਵਿੱਚ, ਕੋਈ ਖਲਲ ਤਾਂ ਨਹੀਂ ਪਾਇਆ ਕਿਸੇ ਨੇ?
ਮੈਂ ਮੈਂ ਉਹੀ ਆ ਕਿ ਵੀ ਬਹੁਤ ਵਧੀਆ ਉਹਨਾਂ ਵੱਲੋਂ ਰਿਸਪਾਂਸ ਮਿਲਿਆ ਸਾਨੂੰ। ਜੇ ਇਦਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਲਾਕਾ ਨਿਵਾਸੀ ਜਿਹੜੇ ਆ ਵਧੀਆ ਰਿਸਪਾਂਸ ਦੇਣਗੇ, ਅਸੀਂ ਹੋਰ ਵੀ ਇਹਨੂੰ ਵਧੀਆ ਤਰੀਕੇ ਦੇ ਨਾਲ ਹੋਰ ਚੰਗਾ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ। ਬਾਕੀ ਇਹ ਮੇਲਾ ਜਿਹੜੇ ਨੌਜਵਾਨ ਹੈਗੇ ਨੇ ਉਹਨਾਂ ਦਾ ਆਪਣਾ ਆ, ਉਹ ਆਪਣਾ ਸਮਝ ਕੇ ਇਹ 'ਚ ਪਾਰਟੀਸਪੇਟ ਕਰ ਰਹੇ ਨੇ। ਅਸੀਂ ਤਹਿ ਦਿਲੋਂ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਵਧੀਆ ਤਰੀਕੇ ਦੇ ਨਾਲ ਜਿੱਦਾਂ ਇੰਜੋਏ ਕਰਨਾ ਚਾਹੀਦਾ ਕਿਸੇ ਮੇਲੇ ਨੂੰ, ਉਹਨਾਂ ਨੇ ਵਧੀਆ ਤਰੀਕੇ ਨਾਲ ਇੰਜੋਏ ਕੀਤਾ ਆ। ਅੱਗੇ ਤੋਂ ਵੀ ਮੈਂ ਇਹਨਾਂ ਤੋਂ ਇਹੀ ਆਸ ਰੱਖਦਾ ਕਿ ਵਧੀਆ ਹੋਣ, ਹੋਰ ਵੀ ਵਧੀਆ ਰਿਸਪਾਂਸ ਦੇਣਗੇ ਔਰ ਅਸੀਂ ਹੋਰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਬਹੁਤ ਸਾਡੇ ਐਨ ਆਰ ਆਈ ਭਰਾ ਜਿਹੜੇ ਕਾਲਜ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਮੇਰੀ ਦੇ ਨਾਲ ਚੱਲੇ ਹੋਏ ਨੇ, ਉਹ ਬੜੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ ਔਰ ਸਾਨੂੰ ਚੰਗਾ ਲੱਗਿਆ ਕਿ ਵੀ ਇੰਨਾ ਵਧੀਆ ਉਹਨਾਂ ਨੇ ਵੀ ਇਸ ਪ੍ਰੋਗਰਾਮ ਨੂੰ ਬਹੁਤ ਸਲਾਹਿਆ ਆ। ਸਵੇਰੇ ਸਾਡੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹੁਣੀ, ਜਿਹੜੇ ਚੇਅਰਮੈਨ ਵੇਅਰ ਹਾਊਸ ਕਾਰਪੋਰੇਸ਼ਨ ਦੇ ਨੇ, ਉਹ ਉਦਘਾਟਨ ਕਰਕੇ ਗਏ ਨੇ।
ਬਿੱਲ
ਔਰ ਹੁਣ ਵੀ ਜਿਹੜੇ ਸਾਡੇ ਐਨ ਆਰ ਆਈ ਭਰਾ ਆ, ਬਹੁਤ ਨਾਂ ਲੈਣ ਲੱਗਾ ਤਾਂ ਬਹੁਤ ਲੰਬੀ ਲਿਸਟ ਹੋ ਜਾਣੀ ਆ, ਉਹ ਇਸ ਮੇਲੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦਾ।
ਠੀਕ ਹੈ ਜੀ, thank you.